1 ਜੁਲਾਈ ਤੋਂ ਲਾਗੂ ਕੀਤੇ ਗਏ ਨਵੇਂ ਕਾਨੂੰਨਾਂ ਸਬੰਧੀ ਪੁਲਿਸ ਥਾਣਾ ਘੁਮਾਣ ਵਿਖੇ ਜਾਗਰੂਕ ਸੈਮੀਨਾਰ ਕਰਵਾਇਆ ਗਿਆ। ਤੁਸੀਂ ਦੇਖ ਰਹੇ ਹੋ DS news ਦੀ ਖਾਸ ਰਿਪੋਰਟ, ਪੱਤਰਕਾਰ ਦਵਿੰਦਰ ਸਿੰਘ, ਧੰਨਵਾਦ।
ਇਸ ਕਰਕੇ ਇਹ ਨਵਾਂ ਕਾਨੂੰਨ ਸੀ, ਨਵੇਂ ਸਿਸਟਮ ਚਾਲੂ ਹੋਇਆ। ਤੁਹਾਨੂੰ ਇੰਟਰੋਡਕਸ਼ਨ ਕਰਨੀ ਜ਼ਰੂਰੀ ਸੀ, ਉਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਬਰੀਫ ਦੱਸਿਆ ਵਾ। ਇਸ ਤੋਂ ਬਾਅਦ ਕਾਨੂੰਨ 'ਚ ਕੁਝ ਕੀ ਚੀਜ਼ਾਂ ਆਈਆਂ ਨੇ, ਉਹ ਤੁਹਾਨੂੰ ਦੱਸਾਂ।
ਬੇਸਿਕਲੀ ਨਾ ਕਾਨੂੰਨ ਦੇ ਵਿੱਚ ਕੁਝ ਕੁਝ ਸੈਕਸ਼ਨਸ ਤੇ ਹੈਗੇ ਆ ਜਿਨ੍ਹਾਂ ਦੇ ਵਿੱਚ ਜਸਟ ਸੈਕਸ਼ਨ ਚੇਂਜ ਹੋਇਆ, ਬਾਕੀ ਸਾਰਾ ਕੁਝ ਉਹੀ ਰਹਿ ਗਿਆ।
ਹੁੰਦਾ ਕੀ ਹੈ, ਸਿਸਟਮ ਕੀ ਹੈ, ਬਾਕੀ ਕਾਨੂੰਨ ਚੇਂਜਸ ਕੀ ਆਈਆਂ ਨੇ, ਕਿਸ ਤਰ੍ਹਾਂ ਆਈਆਂ ਨੇ, ਉਹਦੇ ਬਾਰੇ ਮੇਰੇ ਸਾਹਿਬ ਤੁਹਾਨੂੰ ਵਿਸਥਾਰ ਦੱਸਣਗੇ। ਮੈਂ ਤੁਹਾਨੂੰ ਦੱਸੂਗਾ ਕਿ ਬੈਕਗ੍ਰਾਉਂਡ ਤੁਹਾਨੂੰ ਬੁਲਾਇਆ ਕਿਉਂ ਗਿਆ ਵਾ, ਉਹਦਾ ਬੇਸਿਕ ਕਾਰਨ ਕੀ ਆ, ਉਹ ਤੁਹਾਨੂੰ ਕੀ ਕੀ ਸਿਖਾਉਂਦੇ ਆ। ਸਭ ਤੋਂ ਪਹਿਲਾ ਵਰਡ ਕਾਨੂੰਨ, ਕਾਨੂੰਨ ਜਾਂ ਰੂਲ ਜਿਹੜੇ ਹੁੰਦੇ ਨੇ, ਇੱਕ ਸਮਾਜ ਨੂੰ, ਇੱਕ ਹੁੰਦਾ ਸਮਾਜ, ਇੱਕ ਪਬਲਿਕ ਸਮਾਜ ਹੁੰਦਾ, ਸਮਾਜ ਦੇ ਵਿੱਚ ਇੱਕ ਬਾਗ ਵਿੱਚ ਤੇ ਜੰਗਲ 'ਚ ਕੀ ਫਰਕ ਹੁੰਦਾ? ਬਾਗ ਵਿੱਚ ਤੇ ਜੰਗਲ 'ਚ ਕੀ ਫਰਕ ਹੁੰਦਾ? ਜੰਗਲ ਦੇ ਵਿੱਚ ਜਿਹੜੇ ਬੂਟੇ ਬਾਟੇ
3 ਸਾਲ ਦੇ ਉਹ ਉਹਦੀ ਮਰਜ਼ੀ ਹੈ, ਪਰ ਜੇ ਬੰਦਾ ਐਕਸੀਡੈਂਟ ਕਰਕੇ ਭੱਜ ਗਿਆ, ਫਿਰ ਉਹ ਅਪ ਟੂ 10 ਇਅਰ ਚੱਲਦੀ ਹੈ। ਜਿਹੜਾ ਟਰਾਂਸਪੋਰਟਰਾਂ ਨੇ ਹੜਤਾਲ ਕੀਤੀ ਸੀ, ਉਹਦੇ ਵਿੱਚ ਉਹ ਜਿਹੜਾ ਸੈਕਸ਼ਨ ਹੈ ਜਿਸ ਅਪ ਟੂ 10 ਇਅਰਸ ਹੈ, ਉਹ ਅਜੇ ਉਹਦੇ ਤੇ ਸਰਕਾਰ ਨੇ ਉਹਨੂੰ ਇੰਪਲੀਮੈਂਟ ਨਹੀਂ ਕੀਤਾ, ਉਹ ਅਜੇ ਪੈਂਡਿੰਗ ਰੱਖਿਆ। ਬਾਕੀ ਜਿਹੜਾ ਸਾਰਾ ਐਕਟ ਆ, ਉਹ ਇੰਪਲੀਮੈਂਟ ਹੋ ਗਿਆ। ਇਹਦੇ ਵਿੱਚ ਹੀ ਹੈ।
ਸਰ, ਜਿਹੜਾ ਅੱਜ ਨਵੇਂ ਕਾਨੂੰਨ ਸੰਬੰਧੀ ਜਿਹੜਾ ਸੈਮੀਨਾਰ ਲਾਇਆ, ਉਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ 1/7/2024 ਨੂੰ ਕ੍ਰਿਮੀਨਲ ਤਿੰਨ ਜਿਹੜੇ ਕਾਨੂੰਨ ਉਹ ਲਾਗੂ ਹੋਏ ਨੇ, ਉਹਦੀ ਇੰਪਲੀਮੈਂਟ ਸ਼ੁਰੂ ਹੋਈ ਹੈ। ਉਸ ਸੰਬੰਧ ਵਿੱਚ ਅਸੀਂ ਅਵੇਅਰਨੈਸ ਇੱਕ ਜਾਗਰੂਕਤਾ ਕੈਂਪ ਟਾਈਪ ਵਿੱਚ ਆਪਣੇ ਸਬ ਡਿਵੀਜ਼ਨ ਲੈਵਲ ਤੇ ਥਾਣੇ ਘੁਮਾਣ ਸ਼੍ਰੀ ਹਰਗੋਬਿੰਦ ਸਾਹਿਬ ਜੀ ਨਾਲ ਲਗਾਇਆ ਸੀ, ਜਿਹਦੇ ਵਿੱਚ ਸਾਡੇ ਚਾਰ SHO ਸ਼ਾਮਲ ਸੀ। ਇਹਦੇ ਵਿੱਚ ਮੈਂ ਦੱਸਣਾ ਚਾਹੂੰਗਾ ਕਿ ਅਸੀਂ ਸਾਰੇ ਜਿਹੜੇ ਇਲਾਕੇ ਦੇ ਮੋਤਬਰ ਜਾਂ ਆਮ ਖਾਸ ਨਾਗਰਿਕ ਇਕੱਠੇ ਕੀਤੇ ਸੀ, ਕੁਝ ਆਪ ਦਾ ਵੀ ਦੀ ਨਾਲ ਸ਼ਮੂਲੀਅਤ ਸੀ। ਇਹਦੇ ਵਿੱਚ ਜਿਹੜਾ ਪੁਰਾਣੇ ਕਾਨੂੰਨ IPC, ਜਿਵੇਂ ਕਿ ਫੋਰ ਐਗਜ਼ਾਮਪਲ 1860 ਦਾ ਬਣਿਆ ਹੋਇਆ, CrPC ਜਿਹੜੇ ਉਹ 1973 ਦਾ ਸੀ, ਐਵੀਡੈਂਸ ਐਕਟ ਜਿਹੜੇ ਸੀ 1872 ਦਾ ਸੀ। ਬਾਕੀ ਅਬਾਊਟ 164 ਸਾਲ ਪੁਰਾਣੇ ਕਾਨੂੰਨ ਜਿਹੜੇ ਆ ਉਹ ਰਿਵਾਈਜ਼ ਹੋ ਕੇ, ਜਿਹੜੇ ਕਿ ਜਿਵੇਂ IPC ਹੈ ਉਹ BNS, ਭਾਰਤੀ ਨਿਆਂ ਸੰਹਿਤਾ, ਤੇ CrPC ਜਿਹੜਾ ਕਿ ਉਹ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਵਿੱਚ ਤਬਦੀਲ ਹੋ ਕੇ ਸਾਡੇ ਸਾਹਮਣੇ ਆਏ ਨੇ, ਅੱਜ ਤੋਂ ਲਾਗੂ ਹੋਏ ਨੇ। ਉਹਦੀ ਅਵੇਅਰਨੈਸ ਕਰਨ ਵਾਸਤੇ ਅੱਜ ਅਸੀਂ ਸਾਰਿਆਂ ਨੂੰ ਇਕੱਠਿਆਂ ਕਰਕੇ ਅਵੇਅਰ ਕੀਤਾ ਹੈ। ਤੇ ਇਸ ਦੇ ਵਿੱਚ ਜਿਵੇਂ ਕਿ ਇੱਕ ਜਿਹੜੇ ਨਵੇਂ ਕਾਨੂੰਨ ਨੇ, ਇਹ ਨਵੇਂ ਸਮਾਜ ਦੀ ਲੋੜ ਅਨੁਸਾਰ, ਲੋੜ ਨੂੰ ਮੁੱਖ ਰੱਖ ਕੇ, ਲੋੜ ਨੂੰ ਰੱਖ ਕੇ ਉਹਦੇ ਮੁਤਾਬਕ ਇਹ ਬਣਾਏ ਗਏ ਨੇ। ਜਿਵੇਂ ਕਿ BNSS, ਉਹ ਆਪਣੇ ਨਾਮ ਦੇ ਵਿੱਚ ਹੀ ਉਹਦੀ ਕਲੈਰੀਫਿਕੇਸ਼ਨ ਹੈਗੀ ਹੈ, ਭਾਰਤੀ ਨਾਗਰਿਕ ਸੁਰੱਖਿਆ ਅਧਿਨਿਯਮ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ। ਮਤਲਬ ਕਿ ਜਿਹੜੀ ਭਾਰਤੀ ਨਾਗਰਿਕ ਉਹਦੀ ਸੁਰੱਖਿਆ ਨੂੰ ਕਿਸ ਤਰ੍ਹਾਂ ਉਹ ਇੰਪਲੀਮੈਂਟੇਸ਼ਨ ਕਰਨੀ, ਉਹਦਾ ਕੀ ਪ੍ਰੋਸੀਜਰ ਅਡਾਪਟ ਕਰਨਾ ਵਾ, ਉਹ ਮੁੱਖ ਰੱਖ ਕੇ ਬਣਾਏ ਗਏ ਨੇ। ਕੁਝ ਕਈ ਚੇਂਜਸ ਆਈਆਂ ਨੇ, ਜਿਹੜੀ ਚੇਂਜਸ ਆਈਆਂ ਨੇ, ਕੁਝ ਨਵੇਂ ਜਿਹੜੀਆਂ ਸੈਕਸ਼ਨਸ ਐਡ ਹੋਈਆਂ ਨੇ ਤੇ ਮੋਸਟਲੀ ਜਿਹੜੇ ਪਹਿਲੇ ਸੈਕਸ਼ਨ ਨੇ ਉਹ ਹੂਬਹੂ ਉਹੀ ਨੇ, ਉਹਨਾਂ ਦੇ ਜਿਹੜੇ ਆ ਨੰਬਰਸ, ਜਿਹੜੇ ਫਿਗਰ ਚੇਂਜ ਹੋਈ ਹੈ।
ਸਰ, ਜਿਹੜੇ ਬਾਰ-ਬਾਰ ਕ੍ਰਾਈਮ ਕਰਦੇ ਆ, ਉਹਨਾਂ ਨੂੰ ਇਹਦੇ ਵਿੱਚ ਦੁਬਾਰਾ ਸਜ਼ਾ ਮਿਲਦੀ ਵੀ ਕੋਈ ਹੈਗੀ ਆ ਕਿ ਦੁਬਾਰਾ ਕ੍ਰਾਈਮ ਕਰਨ ਵਾਲੇ ਨੂੰ?
ਆਰਗੇਨਾਈਜ਼ ਕ੍ਰਾਈਮ ਨੇ, ਉਹ ਨਵਾਂ ਸੈਕਸ਼ਨ ਜਿਹੜੇ ਉਹ ਅਲੱਗ ਉਹਨਾਂ ਨਾਲ ਇੰਪਲੀਮੈਂਟ ਹੋਏ ਨੇ, 111 BNS। Petty organise crime ਨੇ, ਉਹ 112 BNS। ਹੋਰ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਜਿਵੇਂ 69 BNS ਵਿੱਚ ਉਹ ਇੱਕ ਸੈਕਸ਼ਨ ਨਵਾਂ ਵਿੱਚ ਲਾਗੂ ਹੋਇਆ ਹੈ, ਜਿਵੇਂ ਕਿਸੇ ਕੋਈ sexual intercourse by making promise to marry, ਉਹ ਇੱਕ ਨਵਾਂ ਸੈਕਸ਼ਨ ਐਡ ਹੋਇਆ। ਤੇ ਹੋਰ ਵੀ ਕਈ, ਇੱਕ ਨਵਾਂ ਪੂਰਾ ਚੈਪਟਰ ਹੀ ਹੈ ਆਪਣਾ ਜਿਹੜਾ ਨਾਲ ਇਹ 'ਚ ਲਾਗੂ ਹੋਇਆ ਹੈ, ਜਿਹਦੇ ਕਿ ਬੱਚਿਆਂ ਦੇ ਤੇ ਚਿਲਡਰਨਸ ਦੇ ਰਿਗਾਰਡਿੰਗ ਜਿਹੜੇ ਅਫੈਂਸ ਹੁੰਦੇ ਨੇ ਉਹਨਾਂ ਨੂੰ ਵੀ ਉਹਨਾਂ ਵਾਸਤੇ।
ਇੱਕ ਚੀਜ਼ ਹੋਰ ਆ ਗਈ ਆ, ਜਿਹੜੇ ਅਪ ਟੂ 7 ਇਅਰਸ।